ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦੇ ਉਪਰੰਤ ਬੇਨਤੀ ਕੀਤੀ ਜਾਂਦੀ ਹੈ ਭਾਈ, ਇਹ ਬੇਨਤੀ ਦਸ਼ਮੇਸ਼ ਤਰਨਾ ਦੱਲ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ, ਜਿਨ੍ਹਾਂ ਦੇ ਗੱਡੇ ਘੋੜੇ ਦਲ ਪੰਥ ਬੱਗੀਆਂ ਨਗਾਰੀਏ ਪੰਜੇ ਹੀ ਤਖਤਾਂ ਤੇ ਪਹੁੰਚਦੇ ਹਨ ਭਾਈ। ਹੋਲੇ ਮਹੱਲੇ ਤੇ ਸ਼੍ਰੀ ਅਨੰਦਪੁਰ ਸਾਹਿਬ, ਦੁਸਹਿਰੇ ਦੇ ਸਮਾਗਮ ਤੇ ਸੱਚਖੰਡ ਸ਼੍ਰੀ ਹਜੂਰ ਸਾਹਿਬ, ਵਿਸਾਖੀ ਦੇ ਸਮਾਗਮ ਤੇ ਤਖਤ ਸ਼੍ਰੀ ਤਲਵੰਡੀ ਦਮਦਮਾ ਸਾਹਿਬ ਗੁਰੂ ਕੀ ਕਾਂਸੀ ਵਿਖੇ ਮਨਾਇਆ ਜਾਂਦਾ ਹੈ। ਹੁਣ ਬਾਬਾ ਜੀ ਦੇ ਗੱਡੇ ਘੋੜੇ ਦਲ ਪੰਥ ਲੋਹੜੀ ਮਾਘੀ ਦਾ ਸਮਾਗਮ ਮਨਾ ਕੇ ਸ਼੍ਰੀ ਮੁਕਤਸਰ ਸਾਹਿਬ ਤੋਂ ਵਾਪਸੀ ਆਪਣੇ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ, ਪੜਾਅ ਕਰਦੇ ਹੋਏ, ਰਸਤਾ ਲੈਂਦੇ ਹੋਏ ਹੋਲੇ ਮਹੱਲੇ ਦੇ ਸਮਾਗਮ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਰਹੇ ਹਨ ਭਾਈ, ਜਿੱਥੇ ਘੋੜਾ ਦੌੜਾਂ ਹੋਣਗੀਆਂ, ਨਗਰ ਕੀਰਤਨ ਕੱਢੇ ਜਾਣਗੇ ਅਤੇ ਗੁਰੂ ਕੇ ਅਟੁੱਟ ਲੰਗਰ ਵਰਤਾਏ ਜਾਣਗੇ। ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘ ਆਪਣੇ ਨਗਰ ਵਿਖੇ ਆਏ ਹਨ, ਜੋ ਕਿ ਘਰ ਘਰ ਪਹੁੰਚ ਕਰਨਗੇ, ਰਸਦਾਂ ਦੇ ਗੱਫੇ ਦੇ ਕੇ, ਅਨਾਜ ਦੇ ਗੱਫੇ ਦੇ ਕੇ ਗੁਰੂ ਘਰ ਦੇ ਖੁਸ਼ੀ ਪ੍ਰਾਪਤ ਕਰੋ ਜੀ। ਹੋਰ ਇੱਕ ਜ਼ਰੂਰੀ ਬੇਨਤੀ ਅੰਮ੍ਰਿਤਧਾਰੀ ਸਿੰਘਾਂ ਵਾਸਤੇ ਹੈ ਭਾਈ, ਜਿਹੜੇ ਸਿੰਘਾਂ ਨੇ ਨਿਹੰਗਾ ਸਿੰਘਾਂ ਦੇ ਸ਼ਸਤਰਾਂ ਦੇ ਲਾਇਸੈਂਸ ਲੈਣੇ ਹੋਣ ਜਾਂ ਨਿਊ ਕਰਾਉਣੇ ਹੋਣ, ਉਹ ਬਾਬਾ ਜੀ ਨੂੰ ਮਿਲ ਸਕਦੇ ਹਨ। ਲਾਇਸੈਂਸ ਬਣਾਉਣ ਵਾਸਤੇ ਦੋ ਫੋਟੋਆਂ, ਇੱਕ ਆਧਾਰ ਕਾਰਡ ਦਾ ਐਡਰੈਸ, ਜਿਸ ਨਾਲ ਆਪਾਂ ਸ਼ਸਤਰ ਰੱਖ ਸਕਦੇ ਹਾਂ, ਹੋਰ ਪੰਜੇ ਹੀ ਤਖਤਾਂ ਦੀ ਯਾਤਰਾ ਕਰ ਸਕਦੇ ਹਾਂ ਭਾਈ।
ਦੁਬਾਰਾ ਫਿਰ ਦੱਸਿਆ ਜਾਂਦਾ ਹੈ, ਇਹ ਬੇਨਤੀ ਦਸ਼ਮੇਸ਼ ਤਰਨਾ ਦੱਲ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ, ਜਿਨ੍ਹਾਂ ਦੇ ਦਲ ਪੰਥ ਆਪਣੇ ਪੰਜੇ ਹੀ ਤਖਤਾਂ ਤੇ ਪਹੁੰਚਦੇ ਹਨ ਭਾਈ। ਹੁਣ ਹੋਲੇ ਮਹੱਲੇ ਦੇ ਸਮਾਗਮ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਰਹੇ ਹਨ, ਜਿੱਥੇ ਘੋੜਾ ਦੌੜਾਂ ਹੋਣਗੀਆਂ, ਨਗਰ ਕੀਰਤਨ ਕੱਢੇ ਜਾਣਗੇ ਅਤੇ ਗੁਰੂ ਕੇ ਅਟੁੱਟ ਲੰਗਰ ਵਰਤਾਏ ਜਾਣਗੇ। ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘ ਆਪਣੇ ਨਗਰ ਵਿਖੇ ਆਏ ਹਨ, ਜੋ ਕਿ ਘਰ ਘਰ ਪਹੁੰਚ ਕਰਨਗੇ। ਰਸਦਾਂ ਦੇ ਗੱਫੇ ਦੇ ਕੇ, ਅਨਾਜ ਦੇ ਗੱਫੇ ਦੇ ਕੇ, ਲੱਕੜ ਬਾਲਣ ਦੇ ਗੱਫੇ ਦੇ ਕੇ ਗੁਰੂ ਘਰ ਦੇ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।